ਹਾਂਜੀ, ਜੇਕਰ ਤੁਹਾਡੀ ਵੀ ਕੁੜਤੀ ਦੇ ਕੰਧੇ ਡਿੱਗਦੇ ਆ, ਉਹਨੂੰ ਆਪਾਂ ਕਿਸ ਤਰੀਕੇ ਨਾਲ ਠੀਕ ਕਰ ਸਕਦੇ ਆ? ਸਭ ਤੋਂ ਪਹਿਲਾਂ ਦੇਖੋ ਜੀ, ਆਪਾਂ ਕੁੜਤੀ ਦਾ ਫਰੰਟ ਪਾਰਟ ਔਰ ਬੈਕ ਪਾਰਟ ਇੱਕ ਦੂਜੇ ਦੇ ਉੱਪਰ ਰੱਖੇ ਹੋਏ ਆ। ਹੁਣ ਉਰੇ ਪੱਟੀ ਨੂੰ ਆਪਾਂ ਇਸ ਤਰੀਕੇ ਨਾਲ ਫਰੰਟ ਨੈਕ ਦੇ ਉੱਪਰ ਫੋਲਡ ਕਰ ਲਾਂਗੇ। ਫੋਲਡ ਕਰਨ ਤੋਂ ਬਾਅਦ ਕੀ ਹੈ ਜੀ, ਆਪਾਂ ਤਿਰਛੀ ਸਿਲਾਈ ਲਗਾਉਣੀ ਆ ਇਸ ਤਰੀਕੇ ਨਾਲ। ਦੋ ਤਿੰਨ ਵਾਰੀ ਆਪਾਂ ਪੱਕਾ ਕਰ ਲੈਣਾ। ਪੱਕਾ ਕਰਨ ਤੋਂ ਬਾਅਦ ਇੱਥੋਂ ਆਪਾਂ ਬਿਲਕੁਲ ਸੂਈ ਨੂੰ ਅੰਦਰ ਰੱਖ ਕੇ ਫੇਰ ਮੋਢੇ ਤੱਕ ਬਿਲਕੁਲ ਸਿੱਧੀ ਸਿਲਾਈ ਲਾਉਣੀ ਹੈ ਇਦਾਂ ਕਰਕੇ। ਉਸ ਤੋਂ ਬਾਅਦ ਆਪਾਂ ਇਹਨੂੰ ਪੁੱਠਾ ਕਰ ਲਾਂਗੇ। ਪੁੱਠਾ ਕਰਕੇ ਸਿਲਾਈ ਨੂੰ ਪੱਕਾ ਕਰ ਲੈਣਾ। ਇਸ ਤਰੀਕੇ ਨਾਲ ਐਕਸਟਰਾ ਥ੍ਰੈਡ ਨੂੰ ਆਪਾਂ ਕੱਟ ਕਰ ਲਾਂਗੇ। ਇਹ ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਤਿਰਛੀ ਸਿਲਾਈ ਲਗਾਉਣੀ ਆ। ਫਰੰਟ ਵਾਲੀ ਸਾਈਡ ਨੂੰ ਝੁਕਾਵ ਕਰਕੇ ਨੈਕ ਡਾਊਨ ਕਰਨਾ ਹੈ। ਇਹਦੇ ਨਾਲ ਕੀ ਹੈ ਜੀ, ਆਪਣੀ ਕੁੜਤੀ ਦਾ ਜਿਹੜਾ ਨੈਕ ਹੈ ਉਹ ਬਿਲਕੁਲ ਵੀ ਨਹੀਂ ਡਿੱਗੇਗਾ। ਸੇਮ ਤਰੀਕੇ ਨਾਲ ਆਪਾਂ ਦੂਜੇ ਪਾਸੇ ਵੀ ਸਿਲਾਈ ਲਗਾ ਲਾਂਗੇ। ਔਰ ਆ ਦੇਖੋ ਜੀ, ਕੋਈ ਵੀ ਕੋਰਨਰ ਨਹੀਂ ਨਿਕਲ ਰਿਹਾ ਆਪਣੇ ਗਲੇ ਕੋਲੋਂ, ਬਿਲਕੁਲ ਫਿਨਿਸ਼ਿੰਗ ਨਾਲ ਆਪਣਾ ਤੀਰਾ ਜੁਆਇੰਟ ਹੋਇਆ। ਇਹ ਦੇਖੋ ਜੀ, ਸੇਮ ਆਪਾਂ ਦੂਜੀ ਸਾਈਡ ਵੀ ਇਦਾਂ ਹੀ ਘੁਮਾ ਕੇ ਸਿਲਾਈ ਲਾਉਣੀ ਆ। ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਵੇਖਣ ਲਈ।